ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਬਹੁਤ ਚੰਗੀ, ਚੰਗੇ ਦੁੱਧ ਵਾਲੀ, ਪੂਰੀ ਭਾਰੀ ਫੁੱਲ ਜਾਨ ਵਾਲੀ ਆ। ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਹਾਥੀ ਦਾ ਬੱਚਾ ਹੀ ਹੈ, ਕਾਲੇ ਰੰਗ ਦੀ ਵਹਿੜ ਆ, ਤਾਜੀ ਸੂਈ ਆ, ਬੱਚਾ ਗਿੱਲਾ ਹੀ ਪਿਆ ਜੇ। ਜੇਰ ਹੋਰ ਘੰਟੇ 2 ਘੰਟੇ ਤੱਕ ਪੈ ਜੂਗੀ, ਕਿਉਂਕਿ ਸੂਈ ਨੂੰ ਹਜੇ ਬਸ ਕੁਛ ਕੁ ਮਿੰਟ ਹੀ ਹੋਏ ਆ। ਇਹ ਸੇਲ ਹੈ, ਵਿਕਾਊ ਆ, ਮੱਝਾਂ ਵਰਗਾ ਦੁੱਧ। ਉਹ ਗਰਮੀ ਆ ਗਈ ਆ ਹੁਣ, ਗਰਮੀਆਂ ਦਾ ਤੋਹਫਾ, ਗਰਮੀਓ ਗਰਮੀ ਦੁੱਧ ਦੇ ਨਜ਼ਾਰੇ ਦੇ ਦੂ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਜਾਂ ਡੈਰੀ ਦੁੱਧ ਪਾਉਣ ਨੂੰ ਮੱਝਾਂ ਵਰਗੀ ਵਹਿੜ ਲੈਣੀ ਆ ਤੇ ਜਮਾਂ ਜਾਇਜ਼ ਮੁੱਲ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ ਜੀ,
ਨਾਮ ਜਸਕਰਨ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ ਜੀ।
9814426166।
ਭਲਾ ਚੰਗੀ ਵਹਿੜ ਪਹਿਲਾਂ ਤਾਂ ਕਿੱਧਰ ਲੈ ਆਇਆ?
ਇਹ ਬਾਈ ਬੰਦੇ ਦਾ ਆਪਣਾ ਲਿਹਾਜੀ ਸੀਗਾ, ਆਪਾਂ ਥੋੜ੍ਹੀ ਜਿਹੀ ਪ੍ਰੋਬਲਮ ਪੈ ਗਿਆ, ਆਪਾਂ 5 ਦਿਨ ਪਸ਼ੂ ਹੀ ਨਹੀਂ ਲਿਆ ਤੇ ਉਹ ਬਾਹਲਾ ਫੋਨ ਜਿਹਾ ਲਾਉਣ ਲੱਗ ਗਿਆ। ਅੱਜ ਹੀ ਲਈ ਆ ਹੁਣ, ਇਹ ਸੁਬਾਹ ਗੱਭਣ ਲਈ ਸੀਗੀ ਆਪਾਂ, ਜਦੋਂ ਨੂੰ ਚੜਾਉਣਗੇ ਗੱਡੀ ਵਾਲਾ, ਉਹ ਮੁੰਡੇ ਨੇ ਫੋਨ ਲਾ ਕਹਿੰਦਾ ਸੂਈ ਜਾਂਦੀ ਆ ਬਾਈ।
ਠੀਕ ਆ। ਅੱਛਾ, ਅਗਲੇ ਦੇ ਘਰੇ ਸੂਪੀ।
ਉਹਨਾਂ ਦੇ ਘਰੇ ਸੂਈ ਵੀ, ਆਪਣੇ ਦਾ ਪੱਕਾ ਥਾਂ ਜਿਹੜਾ ਰੇਤੇ ਤੋਂ ਆਈ ਆ ਵੈੜ, ਖੁੱਲੀ ਫਿਰਦੀ ਉੱਥੇ, ਤਾਂ ਹੀ ਲਿਬੜੀ, ਤਾਂ ਹੀ ਨਮਾਈ ਨਮੂਈ ਨਹੀਂ ਆਪਾਂ ਹਜੇ, ਨਹੀਂ ਤਾਂ ਕਹੀਂ ਨਮਾਈ ਦੇਣੀ ਸੀਗੀ।
ਸਹੀ ਹੈ, ਠੀਕ ਹੈ।
ਹਾਂ, ਇਹ ਬਾਈ ਦੂਜਾ ਸੂਆ, ਮੰਨਣ ਵਾਲਾ ਭਾਵੇਂ ਤੀਜਾ ਮੰਨ ਲਵੇ। ਫਿਰ ਤਾਂ 24-25 ਕਿਲੋ ਦੁੱਧ ਦਿੱਤਾ ਵਾ ਇਹਦਾ।
ਠੀਕ ਹੈ।
ਹਾਂ, ਮਗਰ ਵੱਛੀ ਆ ਇਹਦੇ, ਵੱਛੀ ਆ।
ਮਗਰ ਵੱਛੀ, ਵੱਛੀ ਬਲਾ ਚੰਗੀ ਆ।
ਹਾਂ, ਜਮਾਂ ਹੀ ਆਪਦੇ ਵਰਗੀ ਆ, ਗਾਂ ਵਰਗੀ ਹੋਈ ਆ। ਤੇ ਇਹਨੂੰ ਸੂਈ ਨੂੰ ਵੱਧ ਤੋਂ ਵੱਧ ਵੀ ਅੱਧਾ ਘੰਟਾ ਪੌਣਾ ਘੰਟਾ ਹੋ ਗਿਆ ਵੱਧ ਤੋਂ।
ਪਿਛਲੇ ਸੂਏ ਦੁੱਧ ਕਿੰਨਾ ਦਿੱਤਾ?
24-25 ਕਿਲੋ ਦੁੱਧ ਬੰਦੇ ਕਹਿੰਦੇ ਸਾਡੀ ਗਾਰੰਟੀ ਆ ਵੀ ਇਹਨਾਂ ਦੁੱਧ ਦਿੱਤਾ ਵਾ ਇਹਦਾ, ਤੇ ਹੋ ਸਕਦਾ ਯਾਰ ਕਿ ਵੱਧ ਦੇ ਬੰਦਾ ਕੋਈ ਬਾਕੀ ਆਦੀ ਸਮਝ ਨਾ ਲੈ ਲਵੇ, ਪਰ ਐਡੀ ਵੈੜ ਇਹਨੂੰ 24-25 ਕਿਲੋ ਕਹਿੰਦਾ ਕੌਣ।
ਕੱਢੀਏ ਬਾਹਰ ਨੂੰ। ਹਾਂ, ਇਹ ਤਾਂ ਗੱਲ ਦੋਸਤੋ ਨੋਟ ਕਰਨ ਵਾਲੀ ਹੈ, ਐਡੀ ਵੈੜ ਨੂੰ 24-25 ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ, ਕਿਉਂਕਿ ਵੈੜ ਵੱਡੀ ਆ, ਵਜਨ ਬਹੁਤ ਆ, ਫਿਟਿੰਗ ਵਾਲਾ ਹਵਾਨਾ ਸੋਹਣਾ ਵੱਡਾ ਜ਼ਬਰਦਸਤ ਤਿਆਰ ਕੀਤਾ, ਉੱਪਰੋਂ 1.25 ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਖੁੱਲੀ ਆਈ ਆ, ਕਿਉਂਕਿ ਬਾਈ ਨੇ ਤਾਂ ਇੱਥੇ ਫਰਸ਼ਾਂ ਫੁਰਸ਼ਾਂ ਧੋਈਆਂ ਆ, ਵੇਖੋ ਮਿੱਟੀ ਲੱਗੀ ਆ, ਉਹਨਾਂ ਦੇ ਘਰੇ ਖੁੱਲੀ ਸੀਗੀ ਤੇ ਬਾਈ ਨੇ ਧਲਿਆਰਾ ਪਾਇਆ।
ਇਹ ਧਲਿਆਰਾ ਵੀ ਉਹਨਾਂ ਦਾ ਹੀ ਆ, ਆਪਾਂ ਤਾਂ ਰੱਸਾ ਵੀ ਨਹੀਂ ਪਾਇਆ ਵਿਚਾਰੀ ਤੇ, ਜਿਹੜਾ ਕੁਛ ਆਈ ਆਈ ਆ।
ਅੱਛਾ, ਠੀਕ ਆ
ਤੇ ਮੂਹਰੇ ਲਾਈ ਆ ਹਜੇ 5-7 ਮਿੰਟ ਹੀ ਹੋਏ ਆ।
ਦੋਸਤੋ, 5-7 ਮਿੰਟ ਹੀ ਹੋਏ ਆ। ਬਾਈ ਕਹਿੰਦਾ 24-25 ਕਿਲੋ ਦੁੱਧ, ਤਾਜੀ ਸੂਈ ਕਰਕੇ ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੀ ਆ, ਕਿਉਂਕਿ ਕਿਹੜਾ ਤੋਰਦਾ ਤਾਂ ਆਪਾਂ ਨੂੰ ਇੰਨਾ ਹੁੰਦਾ ਕਿ ਲੰਗ ਲੁੰਗਣਾ ਜਾਨਵਰ ਮਾਰਦਾ ਹੋਵੇ, ਉਹ ਤੁਸੀਂ ਵੇਖ ਹੀ ਲਿਆ। ਤਾਜੀ ਸੂਈ ਕਰਕੇ ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੀ ਆ।
ਹੁਣ ਜੇ ਰੱਸਾ ਲਾ ਦਿੰਦੇ ਯਾਰ, ਗੋਲੀਆਂ ਨੂੰ ਭੱਜੂ, ਰੱਸੇ ਦਾ ਹੀ ਕਰੀ ਜਾਂਦੀ ਆ।
ਠੀਕ ਹੈ, ਬਾਈ ਕਹਿੰਦਾ ਰੱਸੇ ਦਾ ਹੀ ਕਰੀ ਜਾਂਦੀ ਆ, ਉੱਥੇ ਖੁੱਲੀ ਸੀਗੀ, ਆਹ ਰੱਸਾ ਉਹਨਾਂ ਨੇ ਪਾ ਕੇ ਭੇਜੀ ਆ ਵੈੜ। ਬਾਈ ਕਹਿੰਦਾ ਗੱਬਣ ਦਾ ਆਪਣਾ ਤਾਂ ਸੌਦਾ ਹੋਇਆ ਸੀ, ਬਾਈ ਕਹਿੰਦਾ ਮੇਰਾ ਹਾਥੀ ਵਾਲਾ ਬੰਦਾ ਗਿਆ ਲੈਣ ਵੈੜ, ਉੱਥੇ ਜਾਂਦੀ ਸੂਪ ਹੀ, ਸੀਲ ਸਾਊ ਫੁੱਲ ਹੈ।
ਠੰਡੀ ਸੀਲ ਬਹੁਤ ਆ, ਐਵੇਂ ਆਈ ਬਹਿ ਜਾ, ਘਰਾਂ ਹੀ ਮਾਰ ਕੇ ਦਿਖਾ ਦੇ ਇਹਦਾ।
ਮਾਰ ਦਿਓ।
ਚਵਾਈ ਦੀ ਜਮਾ ਓਕੇ, ਰੂੰ ਵਰਗੀ ਪੋਲੀ ਧਾਰ ਆ, ਮੋਟੀ ਚਵਾਈ ਡਾਂਗ ਵਰਗੀ, ਬੌਲਾ ਜਮਾ ਖੱਟਾ ਬੌਲਾ, ਪਹਿਲੀਆਂ ਹੀ ਧਾਰਾਂ ਵੱਜੀਆਂ।
ਜਮਾ ਰੂੰ ਵਰਗੀ ਆ, ਪਹਿਲੀਆਂ ਹੀ ਸੂਣ ਤੋਂ ਬਾਅਦ ਹੋਣੇ ਮਾਰੀਆਂ ਆਪਾਂ, ਗੱਭਣ ਦੀਆਂ ਮਾਰੀਆਂ ਸੀ, ਉਦੋਂ ਵੀ ਮੈਂ ਹੀ ਮਾਰੀਆਂ ਸੀ, ਤੇ ਕੁਛ ਟਾਈਮ ਬਾਅਦ ਹੀ ਸੂ ਗਈ ਉਦੋਂ ਬਾਅਦ ਚ।
ਠੀਕ ਹੈ, ਠੀਕ ਹੈ। ਫੁੱਲ ਵੱਡੇ ਕੱਦ ਕਾਠ ਵਾਲੀ, ਚੰਗੇ ਦੁੱਧ ਵਾਲੀ, ਪੂਰੀ ਭਾਰੀ ਫੁੱਲ ਜਾਨ ਵਾਲੀ ਵੱਛੀ। 24-25 ਕਿਲੋ ਦੁੱਧ ਦਿੱਤਾ ਪਿਛਲੇ ਸੂਏ, 24-25 ਮੰਨ ਕੇ ਸੌਦਾ ਕਰ ਲਓ। ਹੱਥ ਦੀ ਚਵਾਈ ਵਾਲਾ ਥਣ ਆ, ਜੇ ਕਿਤੇ ਸੂਈ ਨੂੰ ਇੱਕ ਅੱਧਾ ਦਿਨ ਹੋ ਗਿਆ ਹੁੰਦਾ ਜਾਂ ਗੱਭਣ ਹੁੰਦੀ ਫੇਰ ਤਾਂ ਬਾਈ ਨੇ ਨਵਾ ਦੇਣੀ ਸੀ, ਤਾਜੀ ਸੂਈ ਕਰਕੇ ਨਵਾਈ ਨਹੀਂ। ਤੇ ਨਹੀਂ ਇਹ ਸ਼ੀਸ਼ੇ ਵਾਂਗੂ ਚਮਕਦੀ। ਜਾਇਜ਼ ਜਿਹਾ ਮੁੱਲ,
ਕੋਈ ਨੀ, ਜਦੋਂ ਜੇਰ ਪੈ ਗਈ, ਜਦੋਂ ਕਿਸੇ ਨੇ ਲੈ ਕੇ ਆਪਾਂ ਨਵਾ ਕੇ ਦੇ ਦਾਂਗੇ, ਉਦੋਂ ਨਵਾ ਕੇ ਰਸ ਰਸੇ ਕੋਈ ਨਹੀਂ ਪਾ ਦਾਂਗੇ ਜੇ ਕੋਈ ਉਹੋ ਜਿਹੀ ਗੱਲ ਹੋਈ ਅਗਲੇ ਨੂੰ।
ਉਦੋਂ ਨਵਾ ਦਿਆਂਗੇ। ਸਹੀ, ਸਹੀ ਹੈ।
ਇਹਦਾ ਮੁੱਲ ਬਾਈ ਯਾਰ ਊਂ ਤਾਂ ਲੱਖ ਸਵਾ ਲੱਖ ਹੀ ਮੰਗੀ ਜਾਣਾ ਸੀਗਾ, ਪਰ ਆਪਾਂ ਜਾਇਜ਼ 87,000 ਦੀ ਵੈੜ ਦੇ ਦਾਂ।
87,000 ਦੇ।
87,000 ਬਾਈ ਮੇਰਾ ਬਾਈ ਕੋਈ ਭਾਨ ਤੋੜ ਵਾਲਾ ਕੰਮ ਨਾ ਕਰੇ, ਆਪਾਂ ਜਾਇਜ਼ ਜਿਹਾ ਮੁੱਲ ਹੀ ਰੱਖਿਆ।
ਸਹੀ ਹੈ ਦੋਸਤੋ, ਹਾਥੀ ਦਾ ਬੱਚਾ ਹੀ ਆ, ਬਾਹਲੀ ਭਾਰੀ ਜਾਨ ਵਾਲੀ ਵੱਛੀ ਹੈ ਦੋਸਤੋ। ਐਡੀ ਵਜਨ ਵਾਲੀ, ਇੰਨੇ ਦੁੱਧ ਵਾਲੀ ਫਾਰਮ ਚੋਂ ਵਹਿੜ ਲਓਗੇ ਤੇ ਪਤਾ ਹੀ ਹੈ ਤੁਹਾਨੂੰ ਫਾਰਮ ਵਾਲੇ 2-2 2.5-2.5 ਲੱਖ ਮੁੱਲ ਕਰਦੇ ਆ। ਹਾਂ, ਇੱਕ ਗੱਲ ਹੋਰ ਆ, ਇਹੀ ਵਹਿੜ ਆ ਫਾਰਮ 'ਚ ਖੜੀ ਹੁੰਦੀ, ਮੁੱਲ ਇਹਦਾ ਦੁੱਗਣਾ ਤਿੱਗਣਾ ਹੋਣਾ ਸੀ। ਤੇ ਫਾਰਮ ਵਾਲੀਆਂ ਵਹਿੜਾਂ ਨਾਲੋਂ ਕੋਈ ਘੱਟ ਨਹੀਂ, ਖੁੱਲੀ ਆਈ ਆ, ਘਰੇਲੂ ਵੱਛੀ ਲਈ ਆ, ਪਰ ਹੈਗੀ ਫਾਰਮ ਵਾਲੀਆਂ ਵਹਿੜਾਂ ਨੂੰ ਮਾਤ ਪਾਉਂਦੀ ਆ।
ਖੁੱਲੀ ਫਿਰਦੀ ਆਈ ਆ, ਖੁੱਲੀ ਫਿਰਦੀ ਆ, 25-30 ਗਾਈਆਂ ਦੇ ਵਿੱਚੋਂ ਫਿਰਦੀ ਆਈ ਆ, ਆਪਾਂ ਆਪਣੇ ਕੋਲ ਵੀਡੀਓ ਵੀ ਹੈਗੀ ਆ।
ਅੱਛਾ, 25-30 ਗਾਈਆਂ ਉਹਨਾਂ ਕੋਲ,
ਹਾਂ, ਖੁੱਲੀਆਂ ਗਾਈਆਂ ਫਿਰਦੀ, ਉਹਨਾਂ 'ਚੋਂ ਫਿਰਦੀ ਆਈ ਆ, ਉਹਦੇ ਵੀਡੀਓ ਵੀ ਹੈਗੀ ਆ।
ਛੋਟਾ ਫਾਰਮ ਹੈ। ਠੀਕ ਹੈ,
ਤੇ ਉਹਦੇ ਆਪਾਂ ਬੜੀ ਗੱਲ ਜੇ ਕੋਈ ਸ਼ੱਕ ਵਾਲਾ ਬੰਦਾ ਉਹਨੂੰ ਵੀਡੀਓ ਵੀ ਦਿਖਾ ਦਾਂਗੇ।
ਠੀਕ ਹੈ,
ਇਹ ਐਂ ਕਹਿਣ ਵਾਲੀ ਗੱਲ ਨਹੀਂ ਗੀ ਵੀ ਫਾਰਮ ਚੋਂ ਆਈ ਆ, ਆਪਣੇ ਕੋਲ ਸਾਰਾ ਸਬੂਤ ਹੈਗਾ।
ਠੀਕ ਹੈ ਦੋਸਤੋ, ਛੋਟਾ ਫਾਰਮ ਹੈ, 25-30 ਗਾਵਾਂ ਉਹਨਾਂ ਦੇ ਰੱਖੀਆਂ ਤੇ ਉਹਨਾਂ ਦੇ ਫਾਰਮ ਦੀ ਵੀਡੀਓ ਹੈਗੀ ਆ। ਬਾਈ ਕਹਿੰਦਾ ਜੇ ਕਿਸੇ ਨੂੰ ਚਾਹੀਦੀ ਹੋਵੇ ਉਹਨਾਂ ਦੇ ਗਾਵਾਂ 'ਚ ਫਿਰਦੀ ਏ ਵੀਡੀਓ, ਬਾਈ ਕਹਿੰਦਾ ਮੈਂ ਤੁਹਾਨੂੰ ਸੈਂਡ ਕਰ ਦੂੰਗਾ, ਭਾਵੇਂ ਅਗਲੇ ਦੇ ਫਾਰਮ 'ਚੋਂ ਜਾ ਕੇ ਅਗਲਾ ਤਸੱਲੀ ਕਰ ਸਕਦਾ ਜਿਹਨੇ ਪੈਸੇ ਲਾਉਣੇ ਆ। ਤੇ ਚੰਗੇ ਫਾਰਮ 'ਚ ਹੁੰਦੀ ਇਹਦਾ ਮੁੱਲ ਘੱਟੋ ਘੱਟ 2 ਲੱਖ ਹੋਣਾ ਸੀਗਾ, ਤੇ ਜਮਾਂ ਜਾਇਜ਼ ਮੁੱਲ 87,000 ਦੀ ਦੇ ਦੇਣੀ ਆ। ਮੱਝ ਵਰਗਾ ਦੁੱਧ ਹੋਊ। ਫੋਨ ਨੰਬਰ ਸਕਰੀਨ ਤੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।